ਮੈਂ ਕੀ ਹੋ ਗਿਆ ਤੈਨੂੰ?
ਸਰਬੀ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਭੂਆ, ਠੀਕ ਹੋ?
ਹਾਂ ਹਾਂ, ਮੈਂ ਤਾਂ ਠੀਕ ਆ।
ਤੁਸੀਂ ਕਦੋਂ ਆਏ?
ਬਸ ਜਦੋਂ ਦੇਖ ਲਿਆ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਆ ਹੁਣ ਵਿਹੜੇ 'ਚ ਤਾਂ ਬੋਲੀ ਜਾਂਦੀ ਸੀ, ਭੂਆ ਦੀ ਆਵਾਜ਼ ਕੀ ਛੋਟੀ ਐ।
ਉਹ ਬਸ ਉਹ LED ਚੱਲ ਰਹੀ ਸੀ ਕਰਕੇ ਸੁਣਿਆ ਨਹੀਂ।
ਤੇ ਜੈਲੀ ਕਿੱਥੇ ਐ?
ਉਹ ਮਾੜਾ ਜਿਹਾ ਫੋਨ ਆਇਆ ਸੀ ਮੈਨੂੰ ਲੱਗਦਾ ਕਿਸੇ ਯਾਰ ਦੋਸਤ ਦਾ, ਇੱਧਰ ਹੀ ਗਏ ਨੇ, ਆਉਂਦੇ ਹੋਣਗੇ।
ਅੱਛਾ।
ਤੁਸੀਂ ਦੱਸੋ, ਕਿਵੇਂ ਹੈ ਸਿਹਤ ਤੁਹਾਡੀ?
ਸਿਹਤ ਤਾਂ ਭਾਈ ਠੀਕ ਠਾਕ ਹੈ।
ਹੋਰ ਚਾਹ ਪਾਣੀ ਲਿਆਵਾਂ?
ਨਾ ਨਾ, ਕੋਈ ਗੱਲ ਨਹੀਂ, ਚਾਹ ਪਾਣੀ ਤਾਂ ਪੀ ਜਾਂਦੇ ਆ। ਆਹਾ, ਮੈਨੂੰ ਐ ਦੱਸ, ਆ ਘਰ 'ਚ ਕੀ ਖਲਿਆਰਾ ਪਾ ਰੱਖਿਆ ਤੁਸੀਂ ਹੈ?
ਕੀ ਹੋਇਆ ਭੂਆ?
ਲੈ ਕੁੜੇ, ਤੂੰ ਤਾਂ ਐ ਕਹਿੰਦੀ ਆ ਜਿਵੇਂ ਕੁਝ ਪਤਾ ਹੀ ਨਹੀਂ ਹੁੰਦਾ। ਨਾ ਅੱਡ ਹੋਣ ਵਾਲੀਆਂ ਗੱਲਾਂ ਤੁਹਾਡੇ ਦਿਮਾਗ 'ਚ ਕਿੱਥੋਂ ਆਉਣ ਲੱਗ ਗਈਆਂ?
ਭੂਆ, ਤੂੰ ਤਾਂ ਐਂ ਕਰਦੀ ਆ ਵੀ ਕੋਈ ਨਵੀਂ ਗੱਲ ਹੈ। ਇਹ ਤਾਂ ਸਦੀਆਂ ਤੋਂ ਆਉਂਦਾ ਆਇਆ, ਜੇ ਦੋ ਭਰਾ ਨੇ ਤਾਂ ਅੱਡ ਹੋਣਗੇ ਹੀ ਹੋਣਗੇ।
ਅੱਛਾ।
ਕਿੰਨਾ ਕੁ ਚਿਰ ਇਕੱਠੇ ਰਹਾਂਗੇ?
ਨਾ ਮੇਰੀ ਗੱਲ ਸੁਣ ਕੁੜੇ, ਜੇ ਇਕੱਠੇ ਰਹੋਗੇ ਥਵਾਕ ਨਾਲ ਹੋਰ ਸੋਹਣੀ ਜ਼ਮੀਨ ਜਾਇਦਾਦ ਬਣ ਜਾਂਦੀ ਹੁੰਦੀ ਹੈ। ਹੈਂ, ਅੱਡ ਹੋ ਕੇ ਤੁਸੀਂ ਝੋਲੀਆਂ ਭਰ ਲਓਗੀਆਂ?
ਨਾ ਭੂਆ, ਮੇਰੀ ਗੱਲ ਸੁਣ, ਮੈਂ ਕਦੇ ਚੰਗਾ ਮਾੜਾ ਕਿਹਾ? ਉਹ ਵੱਡੀ ਹੈ, ਮੈਂ ਭੈਣ ਤੋਂ ਬਿਨਾਂ ਨਹੀਂ ਬੋਲਦੀ, ਦੀਦੀ ਤੋਂ ਬਿਨਾਂ ਨਹੀਂ ਬੋਲਦੀ ਹੈਂ।
ਅੱਛਾ।
ਉਹ ਜਦੋਂ ਦੇਖੋ ਮੇਰੇ ਗਲ ਪੈਂਦੀ ਆਊਗੀ। ਹੁਣ ਦੱਸੋ ਤੁਸੀਂ, ਉਹ ਸਿਆਣੀ ਬਿਆਣੀ ਹੈ, ਉਹਨੂੰ ਇੰਨਾ ਵੀ ਤਾਂ ਚਾਹੀਦਾ ਹੈ ਵੀ ਵੱਡੀ ਛੋਟੀ ਦਾ ਫਰਕ ਦੇਖੇ ਵੀ ਮੈਂ ਛੋਟੀ ਹਾਂ ਉਹਦੇ ਤੋਂ।
ਠੀਕ ਹੈ। ਨਾ ਤੈਂ ਕਦੇ ਮੈਨੂੰ ਫੋਨ ਕੀਤਾ ਵੀ ਭੂਆ ਵੱਡੀ ਮੈਨੂੰ ਆਹ ਕੁਛ ਕਹਿੰਦੀ ਹੈਗੀ, ਤੇ ਮਾੜਾ ਮੋਟਾ ਮੈਂ ਫੋਨ ਤੇ ਝਾੜਦਾ? ਘਰੇ ਹੀ ਲੜੀ ਜਾਂਦੇ ਆ ਤੁਸੀਂ ਤਾਂ ਸਾਰਾ ਟੱਬਰ।
ਉਹ ਭੂਆ, ਕਹੀਦਾ ਵੀ ਆਪਦੇ ਘਰ ਦੀਆਂ ਗੱਲਾਂ ਕੀ ਬਾਹਰ ਕਰਨੀਆਂ ਨੇ।
ਨਾ ਮੈਂ ਹੁਣ ਬਾਹਰੋਂ ਹੋ ਗਈ?
ਨਾ ਐਂ ਤਾਂ ਨਹੀਂ ਕਿਹਾ ਭੂਆ, ਪਰ ਫਿਰ ਵੀ ਚੰਗਾ ਥੋੜੀ ਲੱਗਦਾ, ਅਕਸਰ ਤੂੰ ਵੀ ਤਾਂ ਨੂੰਹ ਪੁੱਤਾਂ ਵਾਲੀ ਐ।
ਕੋਈ ਨਹੀਂ ਭਾਈ, ਮੇਰੇ ਤਾਂ ਜਵਾਕ ਨਾ ਸਾਹਾਂ 'ਚ ਸਾਹ ਲੈਂਦੇ ਆ, ਪੁੱਛ ਗੱਲ ਕਰਦੇ ਨੇ।
ਪਤਾ ਹੀ ਹੈ ਤੈਨੂੰ ਗੱਲ ਕਰਦੇ ਨੇ।
ਆਹ ਕੀ ਬੋਲੀ ਐ ਤੂੰ?
ਆ ਨਾ ਭੂਆ, ਕੁਛ ਨਹੀਂ, ਉਹ ਤਾਂ ਵੈਸੇ ਹੀ। ਹਾਂ।
ਆਹੋ, ਚਲਾਕੀ ਜੀ ਨਾ ਮੇਰੇ ਨਾਲ ਕਰੀ, ਮੈਂ ਤੈਨੂੰ ਦੱਸਾਂ। ਹਾਂ ਠੀਕ ਹੈ, ਅੱਡ ਹੋਣ ਦੀ ਵੀਰ ਕੋਈ ਲੋੜ ਨਹੀਂ।
ਇਹਦੀ ਨਹੀਂ ਮੰਨਦਾ ਮੇਰਾ ਘਰ।
ਬੇ ਘਰ ਖਰਾਬ ਨੂੰ ਕੀ ਗੱਲ ਹੈਗੀ, ਸਮਝਾ ਕੇ ਰੱਖੋ।
ਉਹ ਭੂਆ ਹੁਣ ਤਾਂ ਵਿਚਾਲੇ ਫਸ ਗਿਆ ਹਨਾ, ਜੇ ਇਹਦੀ ਨਹੀਂ ਮੰਨਦੇ ਤਾਂ ਇਹ ਜਾਂਦੀ ਆ ਰੁੱਸ ਕੇ। ਹੁਣ ਕੀ ਕਰੀਏ ਤੁਸੀਂ ਦੱਸੋ ਹਨਾ।
ਨਾ ਭਾਈ,
ਨਾਲੇ ਭੂਆ, ਅਸੀਂ ਕਿਹੜਾ ਅਨਪੜ੍ਹ ਆ, ਸਾਨੂੰ ਕਿਹੜਾ ਸਮਝ ਨਹੀਂ, ਸਾਰੀ ਸਮਝ ਹੈ ਵੀ ਕਿੱਥੇ ਰਹਿਣਾ, ਕੀ ਕਰਨਾ, ਕੀ ਕਰਨਾ ਨਹੀਂ।
ਨਾ ਫਿਰ ਪੜ੍ਹਾਈ ਲਿਖਾਈ ਚ ਆ ਥੋੜੀ ਲਿਖਾਇਆ ਦੱਸਿਆ ਜਾਂਦਾ ਵੀ ਮਾਂ-ਬਾਪ ਨੂੰ ਸਾਂਭੋ ਨਾ, ਅੱਡ ਹੋ ਜੋ, ਆਹ ਕੁਛ ਤਾਂ ਨਹੀਂ ਗਿਆਨ ਦਿੰਦੇ ਹੈਗੇ ਉੱਥੇ।
ਦੇਖ ਭੂਆ, ਸਾਡੇ ਤਾਂ ਨਹੀਂ ਕੋਈ ਐਂ ਕਰਦਾ, ਸਾਡੇ ਤਾਂ ਅੱਡ ਰਹਿੰਦੇ ਨੇ, ਮਾਂ ਬਾਪ ਵੀ ਅੱਡ ਰਹਿੰਦੇ ਨੇ, ਵੀਰਾ ਭਾਬੀ ਵੀ ਅੱਡ ਰਹਿੰਦੇ ਨੇ। ਸਾਡੇ ਤਾਂ ਕਦੀ ਇਹਨਾਂ ਇਸ਼ੂ ਕੀਤਾ ਨਹੀਂ ਹੈਗਾ ਵੀ ਆਹ ਚੀਜ਼ਾਂ ਹੁੰਦੀਆਂ ਨੇ। ਇੱਥੇ ਹੀ ਨੇ ਤੁਹਾਡੇ ਪਿੰਡਾਂ 'ਚ, ਇਕੱਠੇ ਰਹੋ, ਇਕੱਠੇ ਰਹੋ।
ਕੁੜੇ ਵੀਰ, ਪਿੰਡਾਂ 'ਚ ਕੀ, ਪਿੰਡਾਂ 'ਚ ਤਾਂ ਬਹੁਤ ਜ਼ਿਆਦਾ ਭਰੱਪਾ ਹੈਗਾ।
ਹੋਰ ਭੂਆ, ਇੱਥੇ ਮੇਲੇ ਲਾ ਕੇ ਬੈਠੇ ਰਹੋ, ਮੈਥੋਂ ਤਾਂ ਨਹੀਂ ਰੌਲੇ ਰੱਪੇ 'ਚ ਬੈਠਿਆ ਜਾਂਦਾ।
ਅੱਛਾ, ਫੇਰ ਤਾਂ ਤੂੰ ਹੁਣ ਮੈਨੂੰ ਵੀ ਕਹਿੰਦੀ ਹੋਏਗੀ ਵੀ ਕਿੱਥੇ ਆ ਗਈ ਭੂਆ, ਅੱਜ ਦਿਮਾਗ ਖਾਣ ਲੱਗ ਗਈ ਹਨਾ,
ਦੇਖ ਭੂਆ, ਤੈਨੂੰ ਤਾਂ ਕਿਹਾ ਨਹੀਂ, ਆਏ ਹੋ ਮਿਲਣ ਆਏ ਹੋ, ਖਾਓ ਪੀਓ ਤੇ ਜਾਓ।
ਕਹਿ ਦੇਂਗੀ ਨਾ। ਤੇਰੇ ਮੂੰਹ 'ਚ ਕੀ ਤੰਦੂਆ ਪੈ ਗਿਆ, ਟੁੱਟ ਜਾਣਾ, ਬੋਲਦਾ ਨਹੀਂ ਤੂੰ।
ਉਹ ਮਹਾ ਭੂਆ ਤੁਸੀਂ ਕਰ ਰਹੇ ਹੋ ਗੱਲ ਫਿਰ ਹੁਣ ਮੈਂ ਵਿੱਚ ਕੀ ਬੋਲਣਾ ਹਨਾ।
ਹਾਂ ਕਰ, ਵਿੱਚ ਕੀ ਬੋਲਣਾ।
ਜੇ ਇਹ ਬੋਲਣ ਵਾਲਾ ਹੋਵੇ ਤਾਂ ਮੈਂ ਕਿਉਂ ਬੋਲਾਂ?
ਅੱਛਾ, ਬੋਲਣ ਦਿੰਦੀ ਨਹੀਂ ਤੂੰ।
ਇਹੀ ਨਹੀਂ ਬੋਲਦਾ ਨਾ। ਮੈਂ ਕਹਿੰਦੀ ਆ ਤੇ ਮੈਂ ਕੀ ਉਹੀ ਗੱਲ ਮੂੰਹ ਬੰਦ ਕਰਕੇ ਰੱਖਦੀ ਆ, ਇਹਦੀ ਜਿੱਪ ਲਾ ਕੇ ਰੱਖਦੀ ਆ ਮੂੰਹ ਨੂੰ।
ਲੱਗ ਗਿਆ ਪਤਾ?
ਬਸ ਪਤਾ ਹੀ ਹੈ ਭੂਆ।
ਆ ਦੇਖ ਲਓ, ਆ ਦੇਖ ਲਓ, ਮੈਨੂੰ ਲੱਗਦਾ ਦੀਦੀ ਨੇ ਪੜ੍ਹਾ ਕੇ ਭੇਜਿਆ ਭੂਆ ਨੂੰ।
ਹਾਂ। ਨਹੀਂ ਭਾਈ, ਹਜੇ ਤਾਂ ਮੈਂ ਉਹਦੇ ਮੱਥੇ ਵੀ ਨਹੀਂ ਲੱਗੀ ਹੈਗੀ।
ਲੈ ਭੂਆ ਫੋਨ ਕਰਤਾ ਹੋਣਾ, ਨਹੀਂ ਤੈਨੂੰ ਕਿਵੇਂ ਪਤਾ ਲੱਗਣਾ ਸੀ, ਤੂੰ ਕਿਵੇਂ ਐਮਰਜੈਂਸੀ ਆ ਗਈ ਇੱਥੇ?
ਨਹੀਂ ਬੱਸ ਕਰ। ਚੱਲ ਠੀਕ ਹੈ, ਪਿਆ ਤਾਂ ਠੰਡਾ ਕੌਫੀ ਤੁਸਤਾ ਮੈਨੂੰ, ਮੈਂ ਤਾਂ ਉਹਦਾ ਵੀ ਦੇਖਦੀ ਆ ਜਾ ਕੇ ਹਾਲ ਚਾਲ।
ਲੈ ਦੇਖ ਲੈ,
ਹਾਂ, ਆ ਘੁੱਗੂ ਬਣ ਕੇ ਬੈਠਾ, ਟੁੱਟ ਜਾਣਾ ਨਾ ਹੋਵੇ ਤਾਂ।
ਲੈ ਹੱਦ ਹੋ ਗਈ। ਲੈ ਦੇਖ ਲੈ, ਨਾ, ਆਪਦੇ ਘਰ ਤਾਂ ਇਹਨਾਂ ਤੋਂ ਬਸਦੇ ਨਹੀਂ, ਦੂਜਿਆਂ ਦੇ ਵਿੱਚ ਆ ਕੇ ਪੰਗੇ ਲੈਂਦੀਆਂ ਨੇ।
ਚੱਲ ਕੋਈ ਨਹੀਂ, ਜੋ ਹੋ ਦੇਖੀ ਜਾਊ ਹਨਾ।
ਕਿੰਨੇ ਵਾਰੀ ਕਿਹਾ ਮੈਨੂੰ ਨਾ ਫਾਲਤੂ ਬੋਲਿਆ ਕਰਨ ਕੋਈ ਵੀ।
ਮੈਨੂੰ ਲੱਗਦਾ ਉਧਰ ਭੂਆ ਆ ਰਹੀ ਹੈ, ਮੈਨੂੰ ਬੋਲਦੀ ਲੱਗੀ ਸੀ।
ਮੈਨੂੰ ਵੀ ਲੱਗਿਆ ਸੀ, ਮੈਂ ਨਾ ਪਾਣੀ ਪੀਣ ਗਈ ਸੀ, ਬੋਲਦਾ ਸੀ ਉਧਰ।
ਪਾਪੇ ਹੋਰਾਂ ਨੇ ਬੁਲਾਈ ਹੋਣੀ, ਬਾਪੂ ਹੋਰਾਂ ਨੇ।
ਜੀਤੇ,
ਭੂਆ ਆ ਗਈ, ਭੂਆ ਆ ਗਈ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਪੁੱਤ, ਜਿਉਂਦੇ ਵਸਦੇ ਰਹੋ, ਪਰਮਾਤਮਾ ਬਾਲਾ ਦੇਵੇ।
ਬੈਠ ਭੂਆ।
ਬੈਠੇ ਬੈਠੇ,
ਲੈ ਮੈਂ ਚਾਹ ਲੈ ਕੇ ਆਉਣੀ ਆ। ਹੈਂ, ਲੈ ਪਾਣੀ।
ਬਹਿ ਜਾ ਬਹਿ ਜਾ, ਕੋਈ ਗੱਲ ਨੀ।
ਨਾ ਭੂਆ, ਪਾਣੀ ਲੈ ਆਉਂਦੇ।
ਪਾਣੀ ਮੈਂ ਪੀ ਲਿਆ।
ਹੋਰ ਭੂਆ, ਪਰਿਵਾਰ ਠੀਕ ਜੀ?
ਠੀਕ ਹੈ ਪੁੱਤ, ਤੂੰ ਦੱਸ, ਕੰਮ ਕਾਰ ਵਧੀਆ ਚੱਲੀ ਜਾਂਦਾ?
ਬਸ ਵਧੀਆ ਭੂਆ। ਹਾਂ ਭੂਆ, ਕੰਮ ਕਾਰ ਠੀਕ ਹੈ ਜੀ।
ਹਾਂ ਹਾਂ ਪ੍ਰੀਤ, ਸਾਰੇ ਠੀਕ, ਵਧੀਆ ਵਧੀਆ।
ਹੋਰ ਸਾਰੇ ਠੀਕ ਸੀ? ਫੁੱਫੜ ਸਾਰੇ ਠੀਕ ਸੀਗੇ?
ਤੇ ਪੁੱਤ ਠੀਕ ਤਾਂ ਤੁਸੀਂ ਨਹੀਂ ਹੈਗੇ, ਮਨ ਜਾ ਨਾ ਆ ਕੇ ਇੰਨਾ ਉਦਾਸ ਹੋਇਆ ਅੱਜ ਵੀ ਪੇਕਾ ਪਰਿਵਾਰ ਹੁੰਦਾ ਨਾ ਜਿਹੜਾ, ਉਹ ਇਕੱਠਾ ਬੈਠਾ ਸੋਹਣਾ ਲੱਗਦਾ। ਤੇ ਹੁਣ ਤੇਰੇ ਮੰਮੀ ਡੈਡੀ ਇੱਥੇ ਵਿਹੜੇ 'ਚ ਬੈਠੇ ਆ, ਤੁਸੀਂ ਇੱਧਰ ਅੱਡ ਬੈਠੇ ਹੋ, ਤੇ ਇੱਧਰ ਜੀ ਆਪਣਾ ਜੈਲੀ ਹੋਰੀ ਵੀ ਅੱਡ ਬੈਠੇ ਨੇ। ਮੈਨੂੰ ਤਾਂ ਪੁੱਤ ਇਹ ਗੱਲ ਚੰਗੀ ਨਹੀਂ ਲੱਗੀ।
ਉਹ ਚੰਗੀ ਤਾਂ ਸਾਨੂੰ ਵੀ ਨਹੀਂ ਲੱਗਦੀ, ਚੰਗੀ ਤਾਂ ਸਾਨੂੰ ਵੀ ਨਹੀਂ ਲੱਗਦੀ, ਪਰ ਇਹ ਕਹਿੰਦੀ ਵੀ ਮੈਂ ਆਪਣੇ ਪੇਕੇ ਵਗ ਜਾਊਂ ਜੇ ਤੁਸੀਂ ਅੱਡ ਨਾ ਹੋਏ। ਤੇ ਵੈਸੇ ਸਾਡਾ ਦੋਨਾਂ ਭਾਈਆਂ 'ਚ ਤਾਂ ਕੋਈ ਫਰਕ ਨਹੀਂ, ਪਰ ਭੂਆ ਹੁਣ ਸਾਨੂੰ ਅੱਡ ਹੋ ਲੈਣ ਦੇ, ਤੂੰ ਹੁਣ ਬਟਵਾਰੇ ਵੇਲੇ ਹੀ ਆਈ ਹੈ। ਅਸੀਂ ਵੀ ਆਪਦਾ ਘਰ ਵਸਾਉਣਾ।
ਨਾ ਕੀ ਗੱਲ ਭਾਈ, ਅੱਡ ਹੋਣ ਨਾਲ ਹੀ ਘਰ ਵਸਦੇ ਹੁੰਦੇ ਆ ਹੈ?
ਦੇਖ ਤੂੰ ਜੋ ਮਰਜ਼ੀ ਕਹਿ, ਹੁਣ ਤਾਂ ਅਸੀਂ ਮੇਥੇ ਲਿਆ, ਅੱਡ ਹੋ ਕੇ ਵੀ ਅੱਛੀ ਆ, ਪਰਿਵਾਰ 'ਚ ਹੀ ਆ, ਕੋਈ ਗੱਲ ਨਹੀਂ ਹੈ।
ਜੀਤੇ, ਮੇਰੀ ਗੱਲ ਸੁਣ ਲਾ, ਘਰ ਦੇ ਵਿੱਚ 20-20 ਮੈਂਬਰ ਇਕੱਠੇ ਬੈਠੇ ਆ ਨਿੱਕੀਆਂ ਨਿੱਕੀਆਂ ਛੱਤਾਂ 'ਚ, ਤੇ ਸੋਨੂੰ ਤਾਂ ਸਾਰਾ ਕੁਝ ਪਾ ਕੇ ਦੇਈ ਬੈਠਾ ਬਾਈ।
ਭੂਆ ਫਿਰ ਐਂ ਤਾਂ ਨਹੀਂ ਹੁੰਦਾ ਵੀ ਇੱਕ ਜਣਾ ਸਾਰਾ ਦਿਨ ਕੰਮ ਕਰਦਾ ਫਿਰ ਜਾਵੇ, ਦੂਜਾ ਆ ਕੇ ਰੋਹ ਮਾਰਨ ਲੱਗ ਜੇ।
ਕਾਹਦਾ ਰੋਹ ਮਾਰਦੇ?
ਲੈ।
ਮੈਂ ਕਰਾ ਦਿੰਦੀ ਆ ਤੇਰੀ ਗੱਲ। ਗੱਲ ਸੁਣ ਪ੍ਰੀਤ, ਸੁਬਾਹ ਦਾ ਕੰਮ ਤੂੰ ਸਾਂਭ ਲੈ ਚਾਹੇ ਉਹ ਸਾਂਭ ਲੈ, ਬਾਰੀ ਬੰਨ ਲਓ।
ਨਾ ਭੂਆ, ਕਰਦੀ ਨਹੀਂ ਉਹ, ਮੈਂ 20 ਵਾਰ ਕਹਿਤਾ ਉਹਨੂੰ, ਬੇਬੇ ਨੂੰ ਵੀ ਕਹਿ ਚੁੱਕੀ ਆ ਮੈਂ, ਕਹਿ ਵਾਰ ਸੁਣਦੀ ਨਹੀਂ।
ਭੂਆ, ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਤੂੰ ਜਦੋਂ ਤੂੰ ਦੁਬਾਰੇ ਆਏਂਗੀ, ਸਾਡੇ ਬਟਵਾਰੇ 'ਤੇ ਆਈ, ਹੁਣ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਮੈਂ ਤਾਂ ਨਹੀਂ ਭਾਈ ਫਿਰ ਬਟਵਾਰਾ ਕਰਾ ਕੇ ਜਾਂਦੀ, ਸਿੱਧੀ ਜਿਹੀ ਗੱਲ ਆ, ਮੈਂ ਤਾਂ ਪੈਰ ਨਹੀਂ ਦਿੰਦੀ ਇੱਥੇ। ਹੈ ਭੂਆ ਇਹੋ ਜਿਹੀਆਂ ਰੱਖੀਆਂ ਹੁੰਦੀਆਂ ਵੀ ਬਟਵਾਰੇ ਕਰਾਉਂਦੀਆਂ? ਭੂਆ ਦਾ ਜਿਹੜਾ ਹੁੰਦਾ ਇਕੱਠ ਬਣਾ ਕੇ ਜਾਂਦੀਆਂ ਹੁੰਦੀਆਂ ਨੇ। ਗੱਲ ਕਿਹੜੀ ਕਰੀ ਜਾਂਦੇ ਹੋ ਤੁਸੀਂ? ਸਿਆਣਾ ਲੈਣਾ ਪੁੱਤ, ਤੂੰ ਕਦੇ ਮੈਂ ਤਾਂ ਤੇਰੇ ਮੂੰਹੋਂ ਸ਼ਿਕਾਇਤ ਨਹੀਂ ਤੇ ਤੂੰ ਕਹਿ ਨਹੀਂ ਸਕਦਾ ਹੈ।
ਭੂਆ, ਮੈਂ ਤਾਂ ਬਹੁਤ ਕਹਿ ਲਿਆ, ਹੁਣ ਜਦ ਹੁਣ ਪੂਰਾ ਦੁਖੀ ਆ ਜੀ, ਉਧਰੋਂ ਉਹ ਵੀ ਅੱਡ ਹੋਣ ਨੂੰ ਤਿਆਰ ਨੇ, ਹੁਣ ਸਾਨੂੰ ਅੱਡ ਹੋ ਲੈਣ ਦੇ, ਕੁਛ ਨਹੀਂ ਹੁੰਦਾ, ਲੋਕ ਅੱਡ ਹੁੰਦੇ ਹੀ ਹੁੰਦੇ ਨੇ।
ਨਾ ਫਿਰ ਪ੍ਰੀਤ ਗੁੱਸਾ ਕਰੂਗੀ ਇਸ ਗੱਲ ਦਾ ਵੀ ਭੂਆ ਕੀ ਕਹਿੰਦੀ ਹੈ? ਦੇਖਾਂ ਭਲਾ ਦੀ, ਹੁਣ ਇਹਦੇ ਪੇਕੇ ਰੱਖ ਲੈਣਗੇ ਇਹਨੂੰ ਹੈ ਜੇ ਰੁੱਸ ਕੇ ਜਾਂਦੀ ਹੈ। ਨਾਲੇ ਉਹ ਕਹੀ ਜਾਂਦੀ ਹੈ ਕਿ ਰੁੱਸ ਕੇ ਜਾਂਦੀ ਹੈ, ਮੈਂ ਤਾਂ ਵਗ ਜਾਣ ਭਲਾ, ਕਹੇ ਦਿਨ ਰੱਖਣਗੇ ਉਹ। ਆਖਰ ਨੂੰ ਤਾਂ ਇਹਨਾਂ ਨੂੰ ਆਪਦਾ ਘਰ ਹੀ ਮੰਗੀ ਲੋੜੀਦਾ ਹੁੰਦਾ ਹੈਗਾ, ਇੱਥੇ ਹੀ ਸੁੱਖ ਮਿਲਣਾ ਇਹਨਾਂ ਨੂੰ।
ਸੁੱਖ ਤਾਂ ਮਿਲਣਾ ਭੂਆ, ਆਏ ਤਾਂ ਅਸੀਂ ਵੀ ਮੰਨਦੇ ਆ ਇਹ ਗੱਲ ਨੂੰ ਤਾਂ, ਠੀਕ ਆ, ਉਹ ਪੇਕੇ ਤਾਂ ਕਿੰਨਾ ਚਿਰ ਰੱਖ ਲੈਣਗੇ, ਪਰ ਉਹ ਆਏ ਆ ਗੱਲ ਬਾਕੀ ਇਹਨਾਂ ਨੂੰ ਵੀ ਸਮਝਣੀ ਚਾਹੀਦੀ ਹੈ।
ਹਾਂ।
ਮੇਰਾ ਉਹ ਤਾਂ ਮੌਜ ਨਾਲ ਆਉਂਦੀ ਆ, ਆ ਕੇ ਪੈ ਜਾਂਦੀ ਆ, ਲਿਆ ਦੇ ਕੌਫੀ, ਲਿਆ ਦੇ ਚਾਹ। ਮੈਂ ਕਿਹੜਾ ਇੱਥੇ ਗੋਦੀ ਰੱਖੀ ਹੋਈ ਆ।
ਗੱਲ ਸੁਣ ਭਾਈ, ਮੈਂ ਤੈਨੂੰ ਇੱਕ ਤਰੀਕਾ ਦੱਸਦੀ ਹਾਂ। ਜੇ ਉਹ ਚਾਹ ਮੰਗਦੀ ਆ ਨਾ, ਤੂੰ ਕੌਫੀ ਬਣਾ ਕੇ ਕੋਲੇ ਲੈ ਜਾ ਵੀ ਲੈ ਆਪਾਂ ਦੋਨੇ ਭੈਣਾਂ ਪੀਵਾਂਗੀਆਂ। ਐ ਨਹੀਂ ਹੁੰਦਾ, ਕਿਤੇ ਨਾ ਕਿਤੇ ਉਹਦੇ ਮਨ 'ਚ ਵੀ ਆਊਗੀ ਵੀ ਮੈਂ ਭੈਣ ਤੋਂ ਕੌਫੀ ਮੰਗੀ ਹੈ, ਚਾਹ ਮੰਗੀ ਹੈ, ਮੈਨੂੰ ਕੌਫੀ ਪਿਆਉਂਦੀ ਹੈ, ਮੈਨੂੰ ਠੰਡਾ ਤਾਂ ਦਿੰਦੀ ਹੈ। ਐਡਾ ਕਿਹੜਾ ਦਿਮਾਗ ਹਿੱਲਿਆ ਗਾ ਜੈ ਵੱਡੇ ਦਾ। ਤੂੰ ਵੀ ਪੜ੍ਹੀ ਲਿਖੀ ਹੈ ਤੇ ਉਹ ਵੀ ਪੜ੍ਹੀ ਲਿਖੀ ਹੈ।
ਭੂਆ, ਇਹਨਾਂ ਗੱਲਾਂ ਦਾ ਫਾਇਦਾ ਨਹੀਂ ਹੁਣ, ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਨਾ, ਮੈਂ ਤੁਹਾਡੇ ਮੂਹਰੇ ਜਾਂ ਬਾਪੂ ਮੂਹਰੇ ਕਦੇ ਬੋਲਿਆ ਨਹੀਂ, ਪਰ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਬਸ।
ਉਹ ਮੈਂ ਬਥੇਰਾ ਚੁੱਪ ਰਹਿ ਰਹਿ ਕੇ ਦੇਖ ਲਿਆ, ਕੀ ਕਰਾਂ, ਹੁਣ ਤਾਂ ਸਾਨੂੰ ਅੱਡ ਹੋਣਾ।
ਜਾਂ ਤੂੰ ਭੂਆ ਵਾਸਤੇ ਚਾਹ ਲੈ ਕੇ ਆਉਣਾ।
ਨਾ ਭਾਈ, ਮੇਰੀ ਗੱਲ ਸੁਣ ਲੈ, ਮੈਂ ਤਾਂ ਜਮਾ ਪਾਣੀ ਦੀ ਘੁੱਟ ਨਹੀਂ ਪੀਂਦੀ। ਤੁਹਾਡੀਆਂ ਸਲਾਹਾਂ ਇਹੀ ਰਹਿ ਗਈਆਂ ਨਾ ਵੀ ਅਸੀਂ ਅੱਡ ਹੈ, ਤੁਹਾਡੀ ਤਾਂ ਪੱਥਰ ਤੇ ਲਕੀਰ ਹੋਈ ਪਈ ਹੈ ਦੋਨਾਂ ਭਾਈਆਂ ਦੀ ਤੇ ਬਹੂਆਂ ਦੀ। ਮੈਨੂੰ ਤਾਂ ਭਾਈ ਚੰਗਾ ਨਹੀਂ ਲੱਗਦਾ। ਉਹ ਮੇਰੇ ਭਰਾ ਭਰਜਾਈ ਆ, ਬੁੜੇ ਵੇਲੇ ਤੁਸੀਂ ਰੋਲਤਾ ਉਹਨਾਂ ਨੂੰ।
ਅਸੀਂ ਤਾਂ ਕਾਦਰ ਰੋਲਤਾ ਭੂਆ?
ਤੇ ਹੋਰ ਹੁਣ ਰੋਲਣਾ ਨਹੀਂ ਹੈਗਾ, ਹੋਰ ਕੀ ਹੈ, ਇਹ ਸਵਾਹ ਹੈਗਾ।
ਫਿਰ ਉਹ ਬੇਬੇ ਬਾਪੂ ਵੀ ਕਹਿ ਸਕਦੇ ਨੇਗੇ, ਉਹਨਾਂ ਨੂੰ ਵੀ ਕਹਿ ਸਕਦੇ ਨੇ ਉਹ।
ਕੀ ਡਾਂਗ ਮਾਰਨਾ?
ਨਾ। ਭੂਆ,
ਮਾਂ ਬਾਪ ਤਾਂ ਨਾ ਵਿਆਹੁੰਦਾ ਵਰਦਾ ਤੇ ਚੀਜ਼ਾਂ ਚੀਜ਼ ਵਸਤ ਬਣਾਉਂਦਾ, ਧੀਆਂ ਪੁੱਤਾਂ ਵਾਸਤੇ ਜ਼ਮੀਨ ਜਾਇਦਾਦ ਬਣਾਉਂਦਾ, ਤੇ ਤੁਸੀਂ ਫਿਰ
ਉਹ ਤਾਂ ਭੂਆ ਬਾਪੂ ਨੇ ਸਿਰੇ ਚੜਾ ਰੱਖਿਆ ਗਾ, ਉਹ ਤਾਂ ਕਹਿੰਦੇ ਹੀ ਨਹੀਂ ਉਹਨੂੰ ਪਾਸੇ ਨੂੰ। ਜਿਹੜੀ ਚੀਜ਼ ਮੰਗਦਾ ਉਹ ਵੀ ਲਿਆ ਕੇ ਦੇ ਦਿੰਦਾ, ਜਿਹੜੀ ਪੈਸੇ ਮੰਗਦਾ ਪੈਸੇ ਦੇ ਦਿੰਦਾ।
ਬਸ ਭਾਈ। ਨਾ ਸੋਨੂੰ ਕਦੇ ਦਿੱਤਾ ਨਹੀਂ ਲਿਆ ਕੇ ਬਾਪੂ ਨੇ?
ਸਾਨੂੰ ਨੀ ਹੁੰਦਾ ਹੈਗਾ।
ਕੋਈ ਗੱਲ ਨਹੀਂ, ਆਹ ਗੱਲ ਮੈਂ ਬਾਈ ਨੂੰ ਵੀ ਪੁੱਛ ਲੈਣੀ ਆ। ਹੁਣ ਤੁਹਾਡੀ ਤਾਂ ਦੋਨਾਂ ਧਿਰਾਂ ਦੀ ਮੈਨੂੰ ਪਤਾ ਲੱਗ ਗਿਆ ਪੱਥਰ ਤੇ ਲਕੀਰ ਆ, ਤੇ ਫਿਰ ਮੇਰੀ ਵੀ ਪੱਥਰ ਤੇ ਲਕੀਰ ਆ, ਮੈਂ ਤੁਹਾਡਾ ਪਾਣੀ ਨਹੀਂ ਪੀਂਦੀ। ਆਹੋ।
ਲੈ ਭੂਆ ਤਾਂ ਗੁੱਸੇ ਹੋ ਗਈ ਬਾਬੀ।
ਉਹਨੇ ਭਰੇ ਹੋਣੇ ਕੰਨ ਉਧਰ, ਪਹਿਲਾਂ ਉਧਰ ਗਈ ਹੋਊਗੀ। ਮੈਂ ਕਿਹਾ ਤਾਂ ਹੈਗਾ ਸੋਨੂੰ, ਮੈਂ ਉਧਰ ਬੋਲਦੀ ਐ, ਉਹਨੇ ਭੜਕਾਈ ਹੋਊਗੀ।
ਆ ਵੀ
ਆ ਗਈ ਭਰਾਵਾ, ਇੰਨਾ ਬੋਲਦੇ ਆ, ਉਹ ਅੱਡ ਬੋਲਦੀ ਹੈ ਵੱਡੀ, ਉਧਰੋਂ ਬਹੁਤ ਉਹ ਬੋਲੀ ਛੋਟੀ। ਮੇਰਾ ਦੇਖ ਲਿਆ, ਦੇਖ ਲਿਆ ਤੁਸੀਂ ਸੱਚੇ।
ਦੇਖ ਲੈ, ਦੇਖ ਲਈਏ ਤੁਸੀਂ ਉਹਨਾਂ ਦਾ। ਨਾ ਹੁਣ ਉਹ ਕਹਿੰਦੇ ਕੀ ਨੇ ਉਹ?
ਭਾਈ ਮੇਰੇ ਤਾਂ ਵੀ ਤੋਂ ਬਾਹਰ ਹੋ ਗਈ ਗੱਲ। ਦੋਨਾਂ ਧਿਰਾਂ ਨੇ ਇਹੀ ਰੱਟ ਲਾਈ ਹੈ ਵੀ ਬਸ ਅਸੀਂ ਤਾਂ ਅੱਡ ਹੋਣਾ ਤੀਹੋ ਕਾਲ, ਉਹਨਾਂ ਦੀ ਤਾਂ ਪੱਥਰ ਤੇ ਲਕੀਰ ਹੈ। ਮੈਂ ਤਾਂ ਕਹਿੰਦੀ ਆ ਮੈਂ ਹੁਣ ਜਾਵਾਂ। ਤੇ ਭਾਬੀ ਕਿੱਥੇ ਆ?
ਇੱਧਰ ਆਉਣਾ ਪੁੱਛ ਲਓ ਰਸੋਈ ਚ।
ਭਾਬੀ
ਹਾਂ ਵੀ ਆ ਗਈ।
ਆ ਜਾ, ਆ ਜਾ, ਬਹਿ ਜਾ।
ਕੀ ਬਣਿਆ?
ਬਸ ਬਣਨਾ ਉਹੀ ਕੁਛ ਆ ਜਿਹੜਾ ਕੁਛ ਹੋ ਹੀ ਜਾਂਦਾ। ਦੋਨਾਂ ਧਿਰਾਂ ਨੇ ਜਵਾਬ ਦੇਤਾ ਕਿ ਸਾਥੋਂ ਨਹੀਂ ਉਹ ਹੁੰਦਾ ਹੈਗਾ। ਵੱਡੀ ਐਂ ਕਰਦੀ ਹੈ, ਕਦੇ ਛੋਟੀ, ਇੱਕ ਦੂਜੇ 'ਚ ਨੁਕਸ ਕੱਢਦੇ ਨੇਗੇ।
ਦੇਖਿਆ, ਮੈਂ ਪਹਿਲੇ ਹੀ ਕਿਹਾ ਸੀ ਨਾ, ਇਹ ਮੰਨਦੀਆਂ ਨਹੀਂ ਹੈਗੀਆਂ। ਛੋਟੀ ਇੰਨੀ ਚੰਗੀ ਤੀ, ਦੇਖ ਲਾ, ਹਾਂ ਚ ਹਾਂ ਮਿਲਾਉਂਦੀ ਸੀ, ਹੁਣ ਤਾਂ ਉਹਨੂੰ ਵੀ ਪਤਾ ਨਹੀਂ ਕੀ ਹਵਾ ਲੱਗ ਰਹੀ ਹੈਗੀ।
ਮੰਨੋ ਚਾਹੇ ਨਾ ਮੰਨੋ, ਅੱਜ ਤੁਹਾਨੂੰ ਮੇਰੀ ਗੱਲ ਦਾ ਗੁੱਸਾ ਲੱਗੂਗਾ। ਇਹ ਸਿਰ ਨਾ ਤੁਸੀਂ ਚੜਾਈਆਂ ਹੋਈਆਂ ਦੋਨੇ ਜਾਣੀਆਂ। ਤੂੰ ਨਹੀਂ ਸੀ ਕੰਮ ਲਾਉਂਦੀ ਹੁੰਦੀ ਉਦੋਂ।
ਮੈਂ ਤਾਂ ਭੈਣ ਜੀ ਐਂ ਕਹਿ ਦਿੰਦੀ ਤੀ ਵੀ ਚੱਲ ਕੋਈ ਗੱਲ ਨਹੀਂ, ਨਿਆਣੀਆਂ ਨੇਗੀਆਂ, ਹੌਲੀ ਹੌਲੀ ਕਰ ਲੈਣਗੇ, ਸਾਰੀ ਉਮਰ ਕੰਮ ਹੀ ਕਰਨਾ ਗਾ।
ਖਾ ਲਾ ਪੂੜੇ ਅੱਜ।
ਮੈਨੂੰ ਕੀ ਪਤਾ ਤੀ ਮੇਰੇ ਸਿਰ ਤੇ ਚੜ ਕੇ ਨੱਚਣਗੀਆਂ ਇਹ।
ਹਾਂ, ਖਾ ਲਾ ਪੂੜੇ ਅੱਜ। ਪਾਣੀ ਦੇਣ ਤੋਂ ਵੀ ਉਹ ਹੁੰਦੀਆਂ ਨੇ, ਮਰਦੀਆਂ ਨੇਗੀਆਂ ਵੀ ਪਾਣੀ ਨਹੀਂ ਦੇਣਾ ਹੈਗਾ।
ਹੁਣ ਤੂੰ ਕਦੋਂ ਦੀ ਆਈ ਹੈ ਭੈਣੇ? ਦੇਖ, ਦੇਖਿਆਗਾ ਵੀ ਚਾਹ ਪਾਣੀ ਬਣਾਤਾ ਜਾਂ ਕੋਈ ਰੋਟੀ ਪਾਣੀ ਪੁੱਛ ਲਿਆ, ਤਿਆਰ ਬਿਆਰ ਹੋ ਕੇ ਆਪੋ ਆਪਣੇ ਕਮਰਿਆਂ 'ਚ ਬਹਿ ਜਾਂਦੀਆਂ ਨੇ, ਮੈਂ ਬੈਠੀ ਰਹਿੰਦੀ ਹਾਂ ਇਕੱਲੀ ਇੱਥੇ।
ਛੋਟੀ ਨੇ ਤਾਂ ਕੌਫੀ ਪਿਆਤੀ ਮੈਨੂੰ।
ਅੱਛਾ, ਲੈ ਸ਼ੁਕਰ ਹੈ ਫਿਰ ਤੈਨੂੰ ਤਾਂ ਕੌਫੀ ਪਿਆ।
ਆਹੋ, ਇੱਧਰਲੀ ਨੇ ਠੰਡਾ ਪਿਆਤਾ।
ਲੈ ਦੇਖ ਲੈ,
ਹਾਂ ਨਾ, ਤੈਨੂੰ ਯਕੀਨ ਹੋ ਗਿਆ?
ਕੀ ਪਤਾ ਮੈਂ ਭੂਆ ਕਰਕੇ ਪਿਆਤੀ ਹੋਵੇ।
ਮਾਰਦੀ ਆ ਭੂਆ ਦੀ ਢੂਹੀ ਮਾਰਦੇ ਆ। ਇਹਨਾਂ ਨੂੰ ਤਾਂ ਐ ਹੋ ਗਿਆ ਵੀ ਭੂਆ ਆ ਗਈ।
ਹੂੰ
ਨਾ ਭੈਣੇ, ਇਹਨਾਂ ਨੂੰ ਤਾਂ ਦੁਖੀ ਜਾਨ ਕਰਕੇ ਆ, ਦੱਸ ਕੀ ਕਰਾਂ ਕੀ ਨਾ ਕਰਾਂ।
ਚਲੋ ਹੁਣ ਭਾਈ ਦੱਸੋ ਫਿਰ ਕਿਵੇਂ ਕੀ ਬਣਨਾ ਚਾਹੀਦਾ ਹੁਣ?
ਮੈਂ ਤਾਂ ਭਰਾਵਾ ਜਾਨੀ ਆ, ਬਸ ਤੈਨੂੰ ਦੱਸਣਾ ਸੀ। ਮੈਂ ਤਾਂ ਬੇਇੱਜ਼ਤੀ ਕਰਾ ਲਈ ਸਮਾਰ ਕੇ, ਰੱਜ ਕੇ ਝੋਲੀ ਭਰ ਕੇ ਲੈ ਗਈ ਅੱਜ।
ਦੇਖ ਮੇਰੀ ਗੱਲ ਸੁਣ ਭੈਣੇ, ਹੁਣ ਆਏ ਤਾਂ ਜਾ ਨਾ, ਜੇ ਆਈਆਂ ਹੁਣ ਇੱਕ ਪਾਸਾ ਕਰਾ ਕੇ ਜਾ ਸਾਡਾ।
ਹਾਂ, ਇੱਕ ਪਾਸਾ ਤਾਂ ਹੋਇਆ ਹੀ ਪਿਆ, ਦੋ ਬੰਦੇ ਹੋਰ ਬੁਲਾ ਲਓ ਜਿਹੜੇ ਕੋਈ ਹੈਗੇ ਨੇ।
ਨਾ ਆਪਾਂ ਕਿਹਨੂੰ ਬੁਲਾਉਣਾ, ਤੂੰ ਬਸ ਸਾਤੋਂ ਵੱਡੀ ਐ।
ਭਾਈ ਕਿਉਂ ਮੇਰੀ ਇੱਜ਼ਤ ਰੋਲਦੇ ਹੋ ਦੋ ਬੰਦਿਆਂ 'ਚ? ਤੁਸੀਂ ਉਹਨਾਂ ਨੂੰ ਬੁਲਾ ਲਓ, ਬੁਲਾ ਕੇ ਜਿਵੇਂ ਜਿਹੜਾ ਕੁਛ ਉਹ ਮੰਗਦੇ ਨੇ ਦੇ ਕੇ ਪਰ ਆਪੋ ਆਪਦੇ ਕਮਰਿਆਂ 'ਚ ਵੜੋ, ਬਸ ਗੱਲ
ਘਰ ਦੀ ਘਰ ਚ ਨਿਬੇੜੋ। ਹਾਂ ਨਿਬੇੜੋ
ਹੁਣ ਫੇਰ ਜਾਵਾਂ ਮੱਥੇ ਲੱਗਾ।
ਖਤਮ।
ਬਸ, ਉਹਨਾਂ ਨੂੰ ਕਰਕੇ ਇਕੱਠੇ ਆਪਦਾ ਨਿਬੇੜੋ ਪਰਾਂ।
ਬੁਲਾ ਲਓ ਇੱਥੋਂ ਖੜ ਕੇ ਆਵਾਜ਼ ਮਾਰ ਲਓ। ਚਲੋ ਕੋਈ ਨਹੀਂ, ਸਾਡੇ ਪਿੱਛੇ ਕਰ ਲਓ, ਇੱਥੋਂ ਹੀ ਮਾਰ ਲਓ ਆਵਾਜ਼।
ਬੇ ਜੀਤੇ, ਆ ਜਾਓ ਭਾਈ ਦੋਨੇ ਬਾਹਰ।
ਹਾਂ ਭੂਆ।
ਹਾਂ ਭੂਆ, ਹੁਣ ਤਾਂ ਬਥੇਰਾ ਸੁਣ ਗਿਆ।
ਸਰਬੀ, ਕੋਈ ਨੀ, ਆ ਜਾਣਗੇ।
ਲੋਕਾਂ ਦੇ ਆਪਦੇ ਮਾਂ-ਬਾਪਾਂ ਦੇ ਕਹਿਣੇ 'ਚ ਹੁੰਦੇ ਨੇ ਜਵਾਕ, ਪਤਾ ਨਹੀਂ ਕੀ ਇਹਨਾਂ ਦੇ ਦਿਮਾਗ 'ਚ ਵੜਿਆ ਜਿਹੜਾ ਨਾ ਪਿਓ ਦੀ ਸੁਣਨ ਨਾ ਮਾਂ ਦੀ ਸੁਣਨ। ਦੱਸ ਕੀ ਕਰ ਸਕਦੀ ਆ ਮੈਂ?
ਆ ਜਾਓ ਭਾਈ ਹੁਣ।
ਹਾਂ ਭੂਆ।
ਅੱਛਾ, ਸੁਣ ਗਿਆ ਤੈਨੂੰ, ਚੰਗਾ ਫਿਰ। ਲੈ, ਤੁਹਾਡੇ ਦਿਲ ਦੀਆਂ ਪੂਰੀਆਂ ਹੋ ਜਾਣਗੀਆਂ ਅੱਜ। ਹਾਂ।
ਚਲ ਵਧੀਆ, ਨਿਬੜੂ ਇੱਕ ਪਾਸਾ ਤਾਂ ਹੋਊ।
ਉਹ ਦੇਖ ਕਿਵੇਂ ਬੋਲਦੀ ਐ। ਕੁੜੇ, ਮਾੜੀ ਮੋਟੀ ਸ਼ਰਮ ਕਰਿਆ ਕਰੋ ਸੱਸ ਸਹੁਰੇ ਦੀ, ਨਾ ਭੂਆ ਦੀ ਰੱਖੀ ਅੱਜ ਤੁਸੀਂ।
ਨਾ ਭੂਆ, ਤੈਨੂੰ ਕੀ ਚੰਗਾ ਮਾੜਾ ਕਹਿਤਾ? ਅਸੀਂ ਤਾਂ ਜਿਹੜੀ ਸੀਗੀ ਗੱਲ ਕਹਿ ਲਈ ਹੋ ਗਿਆ।
ਹਾਂ। ਨਾ ਮੇਰੀ ਰੱਖ ਵੀ ਕੀ ਲਈ ਤੁਸੀਂ ਵੀ ਭੂਆ ਆਈ ਹੈਗੀ।
ਇਹਨਾਂ ਨੂੰ ਤਾਂ ਚਾਅ ਲੱਗਦਾ ਹੈ ਵੀ ਅੱਡ ਹੋਣਾ ਹੈ। ਮੇਰਾ ਜਿਗਰਾ ਪੁੱਛ ਭੈਣੇ, ਜਿਹਦਾ ਕਾਲਜਾ ਪਾਟਦਾ ਹੈਗਾ।
ਤੇ ਮੈਨੂੰ ਪੁੱਛ ਕੇ ਦੇਖ ਲਾ, ਮੇਰਾ ਤਾਂ ਅੱਜ ਪੁੱਛ।
ਨਾ ਬੇਬੇ, ਅਸੀਂ ਕਿਹੜਾ ਦੂਰ ਚੱਲੇ ਆ ਤੁਹਾਡੇ ਤੋਂ, ਰਹਿਣਾ ਤਾਂ ਇੱਥੇ ਹੀ ਐ। ਆ ਰੋਜ਼ ਹੀ ਲੜਾਈ ਮੁੱਕ ਜੂਗੀ।
ਜਿਹਨੇ ਘਰ ਜੋੜਿਆ ਹੁੰਦਾ ਭਾਈ ਉਹਨੂੰ ਪਤਾ ਹੁੰਦਾ।
ਭਾਈ ਹੁਣ ਤਾਂ ਦੂਰ ਰਹੋ ਚਾਹੇ ਰਹੋ ਨੇੜੇ, ਤੁਹਾਨੂੰ ਸਹੀ ਗੱਲ ਦੱਸਾਂ, ਜਦੋਂ ਤੁਸੀਂ ਸਾਡੇ 'ਚ ਰਹਿਣੇ ਨੇ ਫਿਰ ਤਾਂ ਕਿਤੇ ਮਰਜ਼ੀ ਜਾਓ, ਸਾਨੂੰ ਕੋਈ ਉਹ ਨਹੀਂ ਹੈਗਾ।
ਗੱਲ ਗੱਲ ਸੁਣ ਲੈ ਬਾਈ, ਹੁਣ ਤੂੰ ਜਿਹੜਾ ਕੁਛ ਆਉਂਦਾ ਕੋਈ ਖੇਤੀ ਬੰਨੇ ਚੋਂ ਜਾਂ ਕੋਈ ਦੁਕਾਨਾਂ ਚੋਂ, ਇਹਨਾਂ ਨੂੰ ਅੱਧੋ ਅੱਧ ਕਰਦੀ।
ਤੁਸੀਂ ਭਾਈ ਜਿਵੇਂ ਕਰਨਾ ਕਰ ਦੋ, ਬਸ ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ।
ਤੇ ਆ ਇੱਕ ਆਪਦੇ ਹਿੱਸੇ ਜ਼ਰੂਰ ਰੱਖਣੇ ਨੇ, ਇਹ ਗੱਲ ਮੈਂ ਤੈਨੂੰ ਅੱਜ ਦੱਸ ਦਿੰਦੀ ਆ, ਭਾਵੇਂ ਮੇਰੇ ਭੂਆ ਨੂੰ ਗਾਲਾਂ ਦੇਣ।
ਤੁਸੀਂ ਪੁੱਛ ਲਓ ਭਾਈ ਕੀ ਚਾਹੁੰਦੇ ਨੇ ਇਹ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ।
ਲੈ, ਦਿਮਾਗ ਨਹੀਂ ਤੇਰਾ ਕੰਮ ਕਰਦਾ। ਹਾਂ ਭਾਈ, ਕੀ ਚਾਹੁੰਦੇ ਬੋਲੋ ਹੁਣ। ਤੂੰ ਵੀ ਮੁੰਡੇ ਬੋਲ ਪਾ ਹੁਣ।
ਬੋਲੋ ਹੁਣ।
ਤੂੰ ਬੋਲ, ਮੁੰਡਿਆਂ ਨੂੰ ਬੁਲਾਇਆ ਮੈਂ, ਇਹਨਾਂ ਨੂੰ ਨਹੀਂ ਬੁਲਾਇਆ।
ਲੈ ਲੁੰਨ ਵੱਟੇ ਬਣ ਕੇ ਬਹਿ ਗਏ ਹੁਣ।
ਦੱਸ ਭਾਈ।
ਦੱਸੋ ਭਾਈ ਹੁਣ ਕੁਛ ਵੀ ਕੀ ਕਰੀਏ ਅਸੀਂ ਤੁਹਾਡੇ ਵਾਸਤੇ ਜਿਹਦੇ ਕਰਕੇ ਤੁਸੀਂ ਸੌਖੀਆਂ ਹੋ ਜਾਓ।
ਬੋਲ ਪੋ ਹੁਣ।
ਕਰਨਾ ਕੀ ਹੈ ਬੇਬੇ, ਜਿਹੜੇ ਦੋ ਭਾਂਡੇ ਨੇ ਵੰਡ ਦੇ ਤੂੰ।
ਵੰਡ ਦੋ ਭਾਈ, ਚੱਕ ਲਓ ਭਾਂਡਾ ਛੰਨਾ ਜਿਹੜਾ ਹੈਗਾ ਗਾ, ਕਰ ਲਓ ਇਕੱਠਾ।
ਜਿੱਤੇ ਗੱਲ ਸੁਣ ਮੇਰੀ, ਮੈਨੂੰ ਆਖਰ ਬੋਲਣਾ ਪਊਗਾ।
ਤੂੰ ਵੀ ਬੋਲ ਪਾ।
ਹਾਂ ਬਾਪੂ।
ਆਪਣੇ ਦੋ ਘਰ ਨੇ, ਆਹ ਕਮਰਾ ਭਾਈ ਤੈਨੂੰ ਦੇਤਾ, ਇੱਧਰਲਾ ਮੈਨੂੰ ਦੇ ਦੇਣਾ ਬਸ, ਹੋਰ ਮੇਰੇ ਕੋਲ ਕੁਝ ਨਹੀਂ ਹੈਗਾ।
ਠੀਕ ਹੈ ਬਾਪੂ।
ਬਾਕੀ ਜਿਹੜੀ ਚੀਜ਼ ਬਣਾਈ ਆ ਮੇਰੀ ਆਪਣੀ ਬਣਾਈ ਆ, ਤੁਸੀਂ ਆਪਦਾ ਬਣਾਓ ਨਾ ਬਣਾਓ, ਬਸ ਤੁਹਾਨੂੰ ਰਹਿਣ ਨੂੰ ਮਕਾਨ ਦੇ ਦੇਣਾ, ਹੋਰ ਮੇਰੇ ਕੋਲ ਕੁਝ ਨਹੀਂ ਹੈਗਾ। ਤੁਹਾਡੇ ਵਿਆਹ
ਲੈ, ਆਹ ਕੀ ਗੱਲ ਹੋਈ?
ਕਿਉਂ?
ਕੀ ਗੱਲ ਭਾਈ?
ਕਿਉਂ, ਆਹ ਕੀ ਗੱਲ ਹੋਈ?
ਨਹੀਂ ਗੱਲ ਕੀ ਹੋਰ,
ਨਾ ਬਾਅਦ ਚ ਸਾਰਾ ਕੁਝ ਇਹਨਾਂ ਨੂੰ ਦੇ ਦੋਗੇ ਤੁਸੀਂ, ਇਹ ਕੀ ਹੈ? ਨਾ ਮੈਂ ਨਹੀਂ ਮੰਨਦੀ, ਲਿਖਤ ਪੜਤ ਕਰੋ।
ਜਿਹੜਾ ਕੋਈ ਸਾਡੀ ਸੇਵਾ ਕਰੂ ਭਾਈ ਉਹ ਲੈ ਲੂਗਾ।
ਹਾਂ,
ਤੁਹਾਨੂੰ ਅਸੀਂ ਮਕਾਨ ਦੇ ਤੇ ਵੰਡ ਕੇ, ਆਪਦੀ ਖੇਤੀ ਕਰੋ, ਤੁਹਾਨੂੰ ਜ਼ਮੀਨ ਵੰਡ ਕੇ ਦੇ ਦੇਣਾ।
ਆਹ ਦੇਖ ਲਓ।
ਠੀਕ ਹੈ ਬਾਪੂ।
ਜਿਹੜਾ ਸਾਡੇ ਕੋਲ ਤਿਲ ਫੁੱਲ ਅਸੀਂ ਆਪਦਾ ਰੱਖਾਂਗੇ ਆਪਦੇ ਕੋਲੇ।
ਗੱਲ ਸੁਣ ਬਾਈ, ਜਿਹੜਾ ਥੱਲੇ ਵੱਡਾ ਹਾਲ ਕਮਰਾ ਹੈ, ਉਹ ਰੋਕ ਲਓ ਤੁਸੀਂ, ਤੁਹਾਨੂੰ ਪੌੜੀਆਂ ਚੜ੍ਹਨਾ ਉਤਰਨਾ ਔਖਾ ਹੈਗਾ।
ਨਾ ਅਸੀਂ ਕਿੱਥੇ ਬਹਿਣਾ, ਅਸੀਂ ਵੀ ਤਾਂ ਫਿਰ ਆਪਦੀ ਜਗ੍ਹਾ ਰੱਖਣੀ ਹੈ ਭਾਈ।
ਮੈਂ ਕਹੀ ਤਾਂ ਜਾਨੀ ਆ, ਆਹ ਹਾਲ ਕਮਰਾ ਰੋਕ ਲਓ ਬਸ, ਤੁਸੀਂ ਉੱਥੇ ਰਹੋ ਨਾ, ਇਹਨਾਂ ਕੋਲ ਉੱਤੇ ਇਹਨਾਂ ਨੂੰ ਮੱਥੇ ਲਾਇਓ ਨਾ, ਲੋੜ ਹੈਗੀ।
ਚਲੋ ਠੀਕ ਆ ਭਾਈ, ਆਪਾਂ ਆਪਦੇ ਕਮਰੇ 'ਚ ਆਪਦਾ ਸਮਾਨ ਲੈ ਕੇ ਬੈਠੋ ਬਸ, ਸਾਨੂੰ ਕਰੋ ਮਾਫ।
ਹਾਂ ਭਾਈ, ਸਾਰੀਆਂ ਗੱਲਾਂ ਸੁਣ ਲਈਆਂ, ਹੁਣ ਮੇਰੀ ਗੱਲ ਸੁਣੋ। ਬੇਬੇ ਬਾਪੂ ਨੂੰ ਕੌਣ ਰੱਖੂਗਾ? ਤੁਸੀਂ ਰੱਖੋਗੇ ਕਿ ਤੁਸੀਂ?
ਭੂਆ, ਕਰਨਾ ਕਰਾਉਣਾ ਕੀ ਆ, ਬਾਪੂ ਨੂੰ ਅਸੀਂ ਰੱਖ ਲੈਂਦੇ ਆ।
ਅਸੀਂ ਰੱਖਾਂਗੇ।
ਲੈ ਦੇਖ ਲੈ, ਬਾਪੂ ਨੂੰ ਰੱਖਣ ਨੂੰ ਕਹਿੰਦੇ ਨੇ, ਸਾਰਾ ਕੁਝ ਤਾਂ ਬਾਪੂ ਦੇ ਨਾਂ ਹੈ। ਜੇ ਬਾਪੂ ਉਹਨਾਂ ਨੇ ਰੱਖ ਲਿਆ, ਆਪਾਂ ਨੂੰ ਕੀ ਦੇਈ ਬੈਠੇ ਨੇ ਇਹ?
ਕਹਿ ਦੇ।
ਹੈ ਸਾਰਾ ਕੁਝ ਮੈਂ ਹੀ ਕਹਾਂ, ਤੂੰ ਵੀ ਕੁਝ ਬੋਲ ਪਿਆ ਕਰ ਨਾ। ਬਈ ਮੇਰੀ ਗੱਲ ਸੁਣੋ, ਬਾਪੂ ਤਾਂ ਨਹੀਂ ਅਸੀਂ ਉੱਧਰ ਰਹਿਣ ਦਿੰਦੇ, ਬਾਪੂ ਤਾਂ ਅਸੀਂ ਰੱਖਾਂਗੇ। ਬੇਬੇ ਰਹਿ ਪਏ ਉਹਨਾਂ ਨਾਲ, ਬੇਬੇ ਦੀ ਬਣਦੀ ਵੀ ਬਾਹਲੀ ਇਹਦੇ ਨਾਲ।
ਸ਼ਾਬਾਸ਼, ਆ ਰਹਿ ਗਈ ਸੀ ਕਿ ਤੁਹਾਡੇ ਚ ਅਕਲ ਦੀ ਗੱਡੀ ਭਰੀ ਹੈ ਨਾ, ਵੀ ਬੇਬੇ ਬਾਪੂ ਨੂੰ ਵੀ ਐਂਡ ਤੇ ਤੁਸੀਂ ਪਾੜ ਦੋ। ਸ਼ਰਮ ਆਉਣੀ ਚਾਹੀਦੀ ਹੈਗੀ, ਕਿੱਥੇ ਇਕੱਠ ਕਰਕੇ ਰੱਖਣਾ ਸੀ, ਹੁਣ ਜਾਂਦੀ ਵਾਰ ਸਾਰਾ ਕੁਝ ਵੰਡਤਾ, ਹੁਣ ਬੇਬੇ ਬਾਪੂ ਨੂੰ ਵੀ ਵੰਡ ਲਓ।
ਨਾ ਭੈਣੇ, ਸਾਰਾ ਕੁਝ ਚਾਹੇ ਘਰ-ਬਾਰ ਸਭ ਕੁਝ ਵੰਡ ਲੈਣ, ਪਰ ਸਾਨੂੰ ਨਹੀਂ ਇਹ ਵੰਡ ਸਕਦੇ। ਅਸੀਂ ਤਾਂ ਇੱਕ ਜਗ੍ਹਾ ਹੀ ਰਵਾਂਗੇ ਇਕੱਠੇ।
ਨਾ ਦੇਖ ਲੈ, ਫਿਰ ਜਦੋਂ ਉਹ ਕਹੀ ਜਾਂਦੇ ਨੇ ਵੀ ਅਸੀਂ ਬਾਪੂ ਰੱਖਣਾ, ਫਿਰ ਅਸੀਂ ਕਿਉਂ ਬੇਬੇ, ਅਸੀਂ ਤਾਂ ਬਾਪੂ ਰੱਖਾਂਗੇ, ਬੇਬੇ ਰੱਖ ਲੈਣ।
ਗੱਲ
ਅਸੀਂ ਕੋਈ ਸਮਾਨ ਥੋੜੀ ਨਾ ਵੀ ਜਿਹਦਾ ਜੀ ਕਰਿਆ ਸਾਨੂੰ ਵੰਡ ਲਿਆ, ਅਸੀਂ ਵੀ ਇਨਸਾਨ ਆਗੇ।
ਕੁੜੇ
ਨਾ ਬੇਬੇ ਮੇਰੀ ਗੱਲ ਸੁਣ, ਤੁਸੀਂ ਆਣੀ ਹੈ, ਉਹਨਾਂ ਨੂੰ ਵੀ ਚਾਹੀਦਾ ਵੀ ਸਾਡੇ ਕੋਲ ਬੇਬੇ ਬਾਪੂ ਹੋਣ, ਸਾਨੂੰ ਵੀ ਚਾਹੀਦਾ। 3 ਮਹੀਨੇ ਸਾਡੇ ਕੋਲ ਰਹੂਗਾ ਬਾਪੂ, 3 ਮਹੀਨੇ ਉੱਧਰ, ਤੁਸੀਂ ਉਵੇਂ ਸਾਡੇ ਕੋਲ ਵੰਡ ਲਓ ਬੇਬੇ।
ਲੈ ਇਹ ਤਾਂ ਕਿਸ਼ਤਾ ਕਰ ਲਈਆਂ।
ਨਹੀਂ, ਹੱਦ ਹੀ ਹੋ ਗਈ ਤੁਹਾਡੀ। ਐਂ ਤਾਂ ਕਰ ਸਕਦੇ ਹੋ, 6 ਮਹੀਨੇ ਬੇਬੇ ਬਾਪੂ ਤੇਰੇ ਬੰਨੀ ਲਾ ਲੈਣ ਤੇ 6 ਮਹੀਨੇ ਇਹਨਾਂ ਬੰਨੀ, ਉਹ ਤਾਂ ਚੱਲ ਜੂ। ਨਹੀਂ ਨਹੀਂ ਭਾਈ, ਬਸ।
ਨਾ ਭੂਆ, ਤੁਸੀਂ ਐਂ ਕਰੋ, ਬੇਬੇ ਉੱਧਰ ਜਾਊਗੀ, ਬਾਪੂ ਸਾਡੇ ਕਨੀ ਆਊਗਾ।
ਲੈ ਭਾਈ, ਹੁਣ ਇਹ ਫੈਸਲਾ ਤੁਹਾਡੇ ਤੇ ਹੈ, ਮੈਂ ਤਾਂ ਚੱਲੀ, ਸਤਿ ਸ੍ਰੀ ਅਕਾਲ ਬਸ।
ਠੀਕ ਹੈ।
ਠੀਕ ਹੈ।
ਨਾ ਕਰਤਾ ਵੰਡ ਵੰਡਾਈ ਆ, ਦੇਖ ਲੈ, ਇਹੋ ਜਿਹੀ ਹੁੰਦੀ ਆ ਵੰਡ ਵੰਡਾਈ।
ਹਾਂ ਨਾ ਹੋਰ ਕੀ, ਕਿਵੇਂ ਕਰਦੇ ਹੁੰਦੇ ਆ? ਲੋਟ ਹੀ ਨਹੀਂ ਆਉਂਦੇ ਤੁਸੀਂ ਤਾਂ।
ਭਾਈ ਇੱਕ ਪਾਸੇ ਦਾ ਲਾ ਜਾਓ ਗੱਲ, ਜਾਂ ਇਹਨਾਂ ਨੂੰ ਕਹਿ ਦੋ
ਲਾਤੀ ਭਰਾਵਾ, ਹੁਣ ਤੁਹਾਨੂੰ ਨਹੀਂ ਮੈਂ ਵੰਡ ਸਕਦੀ, ਠੀਕ ਹੈ? ਹਾਂ, ਇਕੱਠੇ ਕਰ ਸਕਦੀ ਹਾਂ, ਵੰਡ ਨਹੀਂ ਸਕਦੀ, ਜਿਵੇਂ ਇਹ ਬੋਲਦੇ ਨਹੀਂਗੇ।
ਕੋਈ ਛੁਰੀ ਲਿਆਓਗਾ, ਵੱਢ ਕੇ ਦੋ ਪੀਸ ਕਰ ਲਓ ਸਾਡੇ।
ਹਾਂ, ਚੱਲੀ ਆ ਬਸ ਮੈਂ ਤਾਂ। ਚੱਲ ਠੀਕ ਹੈ ਭਰਜਾਈ, ਧਿਆਨ ਰੱਖੀ।
ਕੋਈ ਜੁਗਾੜ ਤਾਂ ਕਰ ਜਾ ਸਾਡਾ ਹੁਣ ਭੈਣੇ ਬੈਠਣ ਦਾ।
ਚੰਗਾ ਭਾਈ, ਆਪੇ ਕਰ ਲੋਗੇ ਜੁਗਾੜ, ਕੋਈ ਲੋੜ ਨਹੀਂ ਇਹਨਾਂ ਦੀ ਗੱਲ ਸੁਣਨ ਦੀ।
ਚੰਗਾ ਭੂਆ, ਸਤਿ ਸ੍ਰੀ ਅਕਾਲ।
ਬਸ ਸਤਿ ਸ੍ਰੀ ਅਕਾਲ ਆ, ਠੀਕ ਹੈ, ਤੁਹਾਡੀਆਂ ਸਤਿ ਸ੍ਰੀ ਅਕਾਲ ਆ।
ਚੱਲ ਫਿਰ ਆਪਾਂ ਤਾਂ ਇੱਥੇ ਹੀ ਰਹਿ ਜਾਂਗੇ, ਆਪਾਂ ਨੇ ਕੀ ਕਰਨਾ? ਨਾ ਮੈਂ ਉੱਧਰ ਜਾਵਾਂ, ਨਾ ਤੁਸੀਂ ਉੱਧਰ ਜਾਣਾ। ਖਬਰਾਂ ਕੀ ਕੁਛ ਕਰਾਉਣਗੇ ਇਹ। ਆਹ ਦਿਨ ਤਾਂ ਮੈਂ ਕਦੇ ਦੇਖੇ ਹੀ ਨਹੀਂ ਸੀਗੇ, ਸੋਚੇ ਹੀ ਨਹੀਂ ਸੀਗੇ ਵੀ ਇਹੋ ਜਿਹੇ ਦਿਨ ਵੀ ਆ ਜਾਣਗੇ।
ਕਿਵੇਂ ਛੋਟੇ ਛੋਟਿਆਂ ਨੂੰ ਆਪਾਂ ਨੇ ਪਾਲਿਆ ਸੀ ਇਹਨਾਂ ਨੂੰ, ਹੈ।
ਆ ਜਾਓ ਬਾਪੂ ਜੀ।
ਚੱਲ ਮਾਤਾ ਆ ਜਾ, ਤੂੰ ਇੱਧਰ ਆ ਜਾ।
ਚਲ ਆ ਬਾਪੂ।
ਨਹੀਂ
ਆ ਜਾ ਮਾਤਾ,
ਚੱਲ ਬੇਬੇ ਆ।
ਨਹੀਂ, ਅਸੀਂ ਤਾਂ ਇਕੱਠੇ ਹੀ ਰਹਿਣਾ।
ਨਹੀਂ ਚੱਲ।
ਆ ਜਾ ਮਾਤਾ।
ਨਹੀਂ ਨਹੀਂ ਨਹੀਂ
ਆ ਜਾ।
ਨਹੀਂ, ਅਸੀਂ ਇਕੱਠੇ ਰਹਿਣਾ।
ਰਹਿ ਲਿਓ ਇਕੱਠੇ ਹੀ।
ਨਾ ਛੱਡ ਦੋ, ਛੱਡ ਦੋ ਮੈਨੂੰ।
ਲੈ ਤੂੰ ਸਾਂਭ ਮਾਤਾ ਨੂੰ, ਮੈਂ ਚੱਲਿਆ, ਮੈਂ ਬੜਾ ਕੰਮ ਜਾਇਆ ਮੈਂ।
ਕੀ ਹੋਇਆ?
ਸਾਨੂੰ ਕਿਉਂ ਅੱਡ ਕਰਦੇ ਹੋ? ਮੈਂ ਤਾਂ ਉੱਧਰ ਰਹਿਣਾ।
ਕਿਉਂ ਅੱਡ ਨੂੰ ਦੱਸ ਤੈਨੂੰ ਕੀ ਹੋ ਗਿਆ? ਖੜੀ ਹੋ ਕੇ ਫਿਰ ਠੀਕ ਹੋ ਕੇ ਬੈਠ।
ਨਹੀਂ ਤੂੰ ਐ ਕਿਉਂ ਧੱਕੇ ਮਾਰਦੀ ਆ? ਤੂੰ ਐ ਕਿਉਂ ਧੱਕੇ ਮਾਰਦੀ ਆ?
ਮੇਰੀ ਗੱਲ ਸੁਣ ਲੈ, ਜੇ ਤੈਂ ਉਹਨਾਂ ਨਾਲ ਬੋਲੀਆਂ ਜਾਂ ਮੇਥੋਂ ਪੁੱਛੇ ਬਿਨਾਂ ਸਾਹ ਲੈਤਾ ਤਾਂ ਤੂੰ ਐ ਦੇਖਦੀ ਤੇਰੇ ਨਾਲ ਬਣੂ ਕੀ।
ਕਿਉਂ?
ਠੀਕ ਹੈ? ਹਾਂ, ਬੁਲਾਉਣੇ ਨਹੀਂ ਉਹ।
ਚੱਲ ਉਹਨਾਂ ਨੂੰ ਨਹੀਂ ਬੁਲਾਉਂਦੀ, ਤੇਰਾ ਬਾਪੂ ਤਾਂ ਮੇਰਾ ਨਾ।
ਬਾਪੂ ਹੁਣ ਉਹਨਾਂ ਕਨੀ ਹੋ ਗਿਆ।
ਇਹ ਕੀ ਮਤਲਬ ਹੋਇਆ ਤੁਹਾਡਾ?
ਹਾਂ ਬਸ, ਕੋਈ ਲੋੜ ਨਹੀਂ ਤੈਨੂੰ ਬੁਲਾਉਣ ਦੀ ਉਹਨੂੰ।
ਚੱਲ ਕੋਈ ਨਾ, ਮੈਂ ਬਾਅਦ ਚੋਂ ਆ ਜਾਨੀ ਆ।
ਨਹੀਂ, ਬਾਅਦ ਚ ਕੀ ਆ ਜਾਏਗੀ, ਬੈਠੀ ਰਹਿ ਇੱਥੇ ਹੀ। ਲੱਗੀ ਰਹਿ।
ਇਹ ਕੀ ਧੱਕਾ ਕਰਨ ਲੱਗ ਗਏ ਤੁਸੀਂ ਸਾਡੇ ਨਾਲ ਹੁਣ?
ਉਦੋਂ ਦੇਖਦੇ ਆ, ਫੜਾ ਮੈਨੂੰ ਬਾਲੀਆਂ ਜਿਹੀਆਂ
ਹਾਏ, ਇਹ ਤਾਂ ਤੇਰੇ ਬਾਪੂ ਨੇ ਦਿੱਤੀਆਂ ਸੀ।
ਬਾਪੂ ਨੇ ਦਿੱਤੀਆਂ ਸੀ ਲਾ ਕੇ।
ਨਹੀਂ,
ਫੜਾ ਇੱਧਰ।
ਕਿਉਂ ਕੱਢਦੀਆਂ? ਇਹ ਕਿਹੜਾ ਤੁਸੀਂ ਦਿੱਤੀਆਂ ਨੇ? ਕੁਛ ਤਾਂ ਛੱਡ ਦੋ, ਕੁਛ ਤਾਂ ਛੱਡ ਦੋ, ਹਾਏ, ਕੁਛ ਤਾਂ ਛੱਡ।
ਤੂੰ ਦੱਸ ਇਹਨਾਂ ਦਾ ਕੀ ਕਰੇਂਗੀ?
ਚੱਲ ਬਾਪੂ, ਚੱਲ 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 ਬਾਪੂ, ਬਹਿ ਜਾ ਇੱਥੇ। ਮੇਰੀ ਗੱਲ ਸੁਣ ਲੈ ਬਾਪੂ ਇੱਕ, ਅੱਜ ਤੋਂ ਬਾਅਦ ਨਾ ਵੱਡੀ ਤੋਂ ਕੁਛ ਲੈ ਕੇ ਖਾਣਾ ਹੈ, ਨਾ ਉਹਨੂੰ ਲਿਆ ਕੇ ਦੇਣਾ ਹੈ। ਬੇਬੇ ਨੂੰ ਤਾਂ ਖਾਸ ਕਰਕੇ। ਸੁਣ ਗਿਆ? ਹੁਣ ਉਹ ਦੇਖ ਲੈ, ਲੈ ਗਿਆ ਨਾ ਬੇਬੇ ਨੂੰ ਖਿੱਚ ਕੇ। ਉਹਨਾਂ ਨੇ ਕਿਹਾ ਵੀ ਤੈਨੂੰ ਵੀ ਰੱਖ ਲਾਂਗੇ ਅਸੀਂ ਇੱਕ ਵਾਰ ਵੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੀ ਗੱਲੋਂ ਚੁੱਪ ਹੋ ਜਾਂਦੇ ਹੋ ਦੋਨੋਂ। ਉਧਰੋਂ ਇਹ ਨੇ, ਇਹਨਾਂ ਨੂੰ ਕੁਝ ਸਿਖਾਉਣਾ ਪੈਂਦਾ, ਉਧਰੋਂ ਤੁਸੀਂ ਹੋ। ਸੁਣ ਗਿਆ ਬਾਪੂ ਮੇਰੀ ਗੱਲ?
ਚਲ।
ਚੱਲ ਚੱਲ, ਕੋਈ ਜਵਾਬ ਤਾਂ ਦੇ। ਲੈ ਦੱਸ, ਮੇਰੀ ਗੱਲ ਸੁਣ ਲੈ, ਬਾਪੂ ਨੂੰ ਸਮਝਾ ਦੇ। ਜੇ ਫਿਰ ਮੈਂ ਸਮਝਾਉਣ ਤੇ ਆ ਗਈ ਨਾ, ਫਿਰ ਤੈਨੂੰ ਮੇਰਾ ਪਤਾ ਹੈ।
ਠੀਕ ਆ।
ਠੀਕ ਹੈ।
ਬੇਬੇ, ਤੈਨੂੰ 20 ਵਾਰ ਕਿਹਾ ਮੈਂ ਵੀ ਤੈਂ ਉਧਰ ਦੇਖਣਾ ਨਹੀਂ ਹੈਗਾ ਉਹਨਾਂ ਕਨੀ, ਤੈਨੂੰ ਸਮਝ ਨਹੀਂ ਲੱਗਦੀ ਇੱਕ ਵਾਰ ਦੇ ਕਹੇ ਤੋਂ?
ਪੁੱਤ, ਤੇਰਾ ਬਾਪੂ ਢਿੱਲਾ ਜਿਹਾ ਹੋ ਰਿਹਾ ਸੀ, ਮੈਂ ਆਖਿਆ ਚੱਲ ਇੱਕ ਵਾਰੀ ਦੇਖ ਤਾਂ ਲਵਾਂ ਉਹਨੂੰ। ਉਹਦਾ ਕੀ ਕਸੂਰ ਹੈ?
ਬਾਪੂ ਢਿੱਲਾ ਹੋ ਰਿਹਾ ਸੀ।
ਮੇਰਾ ਦਿਲ ਕਰਦਾ ਉਹਦੇ ਨਾਲ ਗੱਲ ਕਰਨ ਨੂੰ।
ਚੁੱਪ ਕਰਕੇ ਬੈਠੀ ਰਿਹਾ ਕਰ ਉਰੇ। ਦੇਖਣਾ ਬਾਪੂ ਨੂੰ ਇਹਨੇ, ਕੋਈ ਲੋੜ ਨਹੀਂ ਉਧਰ ਝਾਤੀਆਂ ਮਾਰਨ ਦੀ।
ਝਾਤੀਆਂ ਮਾਰਨ ਨੂੰ ਕਿਹੜਾ ਕੋਈ ਉਹ ਮੇਰਾ ਬਗਾਨਾ ਹੈ? ਮੇਰਾ ਆਪਦਾ ਬੰਦਾ ਸਹੇੜਿਆ ਹੋਇਆ ਮੇਰੇ ਮਾਪਿਆਂ ਨੇ।
ਤੈਨੂੰ ਮੈਂ ਇੱਕ ਵਾਰ ਕਹਿਤਾ ਵੀ ਤੈਂ ਦੇਖਣਾ ਨਹੀਂ ਉਧਰ, ਠੀਕ ਹੈ? ਜੇ ਅੱਜ ਤੋਂ ਬਾਅਦ ਮੈਨੂੰ ਪਤਾ ਲੱਗਿਆ ਨਾ ਵੀ ਤੂੰ ਉਧਰ ਖੜੀ ਝਾਕਦੀ ਸੀ, ਤੂੰ ਆ ਦੇਖੀ ਤੇਰਾ ਬਣੂਗੀ।
ਠੀਕ ਠੀਕ ਹੈ। ਬੋ ਜੀਤੇ ਦੇ ਬਾਪੂ, ਹਾਏ ਬੇ ਜੀਤੇ ਦੇ ਬਾਪੂ, ਬੇ ਕੀ ਹੋ ਗਿਆ ਤੈਨੂੰ?
ਵੇ ਜੀਤੇ ਦਾ ਬਾਪੂ,
ਹਾਏ, ਕੀ ਹੋ ਗਿਆ?
ਵੇ ਜੀਤੇ ਦਾ ਬਾਪੂ ਉੱਠ ਜਾ।
ਬਾਪੂ, ਬਾਪੂ, ਵੇ ਬਾਪੂ, ਕੀ ਹੋ ਗਿਆ? ਬੇਬੇ, ਕੀ ਹੋ ਗਿਆ?
ਅਰੇ ਕੀ ਹੋ ਗਿਆ ਬਾਪੂ?
ਬਾਪੂ ਬੁਲਾ ਲਾ।
ਬੇਬੇ, ਕੀ ਹੋ ਗਿਆ ਬਾਪੂ ਨੂੰ?
ਹਸਪਤਾਲ 'ਚ ਜਾ ਕੇ ਦੇਖ ਲੈਂਦੇ ਕੋਈ।
ਹਾਏ ਹਾਏ, ਮੈਂ ਡਾਕਟਰ ਬੁਲਾ ਲਓ ਕੋਈ।
ਡਾਕਟਰ ਨੂੰ ਬੁਲਾ ਲਓ, ਪਾਣੀ ਲਿਆ ਦੇ ਭਾਈ, ਪਾਣੀ ਲੈ ਕੇ ਆ ਤੂੰ। ਜਾਂ ਵੀ ਜਾ ਭਰ ਕੇ ਲਿਆ ਗਲਾਸ, ਦੇਖਾਂ ਭਲਾ।
ਬਾਪੂ,
ਬਾਪੂ, ਬਾਪੂ,
ਕੀ ਹੋ ਗਿਆ ਬਾਪੂ ਨੂੰ?
ਜਾ ਵੱਡੀ ਨੇ ਮਾਰ ਕੇ ਹਟੀ ਬਾਪੂ ਨੂੰ।
ਨਾ, ਪਾਣੀ ਦਿਓ।
ਹਾਏ ਹਾਏ, ਪਾਣੀ ਪਿਆ ਦੋ।
ਉਹ ਡਾਕਟਰ ਨੂੰ ਬੁਲਾ ਲਓ।
ਲੰਘਦਾ ਨਹੀਂ ਪਾਣੀ।
ਬੇਬੇ, ਕੀ ਹੋ ਗਿਆ?
ਸਹੁਰਾ ਤੁਸੀਂ ਕੀ ਕਰਤਾ? ਚੰਗਾ ਭਲਾ ਸੀ, ਚੰਗਾ ਭਲਾ ਸੀ ਜੀਤੇ ਤੇਰਾ ਬਾਪੂ, ਕੀ ਕਰਤਾ?
ਬਾਪੂ ਨੂੰ ਕੀ ਹੋ ਗਿਆ?
ਬਾਪੂ ਆਪਾਂ ਨੂੰ ਸਾਰਿਆਂ ਨੂੰ ਛੱਡ ਕੇ ਤੁਰ ਗਿਆ।
ਹਸਪਤਾਲ 'ਚ ਦੇਖ ਲੋ ਜਾ ਕੇ, ਕੀ ਪਤਾ ਹੁੰਦਾ। ਅੱਜ ਕਿਵੇਂ ਪਖੰਡ ਕਰਦੀ ਆ ਹੁਣ ਐਵਣੀ ਵੇਸੇ ਨਹੀਂ ਪਾਇਆ ਬਾਪੂ ਨੂੰ। ਹਾਏ,
ਬਾਪੂ ਵਿਸ਼ਵਾਸ ਕਰਤਾ ਦਿੰਦਾ।
ਤੇਰਾ ਬਾਪੂ ਪਤਾ ਲੱਗਿਆ ਨਾਲ ਹੀ ਲੈ ਜਾਂਦਾ ਤੂੰ।
ਲੈ ਜਾਂਦਾ।
ਮੇਰੀ ਮਰਜ਼ੀ ਤਾਂ ਹੈ, ਇਹਦੇ ਲਾਉਣ ਦੀ ਉਹ ਵੀ ਨਹੀਂ ਰੱਖਿਆ ਗਿਆ।
ਚੱਲ ਕੋਈ ਨਾ, ਮੈਂ ਨਹੀਂ ਹੈਗਾ।
ਮੇਰੇ ਸਿਰ ਤੇ ਹੱਥ ਰੱਖਣ ਵਾਲਾ ਤਾਂ ਗਿਆ।
ਬਸ ਬਸ ਕਰ। ਅਸੀਂ ਹੁਣ ਉਹਦੇ ਦੀ ਕੋਈ ਜਾਂਦੇ ਹਾਂ, ਅਸੀਂ ਕੀ ਪਾ ਲਿਆ ਹੈ, ਫਿਰ ਕਿਹੜਾ ਉਹ ਆ ਗਿਆ।
ਲੱਤੀ ਕਾਹਦੇ ਵਾਸਤੇ ਗੋਡੇ ਘੁੱਟਦੀ ਹੈ? ਹੁਣ ਇਹਦਾ ਗਲ ਘੁੱਟ ਦੋ, ਨਿਬੜ ਜੇ ਕੰਮ।
ਕੋਈ ਨਾ ਕਹਿੰਦੀ, ਮੈਂ ਕਿਹਾ ਸੀ ਮੈਂ ਕਿਸੇ ਦੀ ਗੱਲ ਨਹੀਂ, ਹੁਣ ਰੋਂਦੇ ਨੇ, ਡਰਾਮੇ ਕਰਦੇ ਨੇ, ਕੀ ਫਾਇਦਾ
ਆ ਲੈ ਪਾਣੀ।
ਪਾਣੀ।
ਬਸ ਭਾਈ, ਪੀਤੇ ਤੇ ਪਾਣੀ।
ਤੇਰੇ ਨਾਲ।
ਬਸ ਬਸ ਕਰ, ਸਾਡੇ ਤੋਂ ਜਿਹੜੀ ਗਲਤੀ ਹੋਈ ਅਸੀਂ ਤੇਥੋਂ ਮਾਫੀ ਮੰਗਦੇ ਹਾਂ। ਸਾਡੀ ਮਾਂ ਬਣ ਕੇ ਸਾਨੂੰ ਮਾਫ ਕਰ ਦੇ।
ਮੇਰਾ
ਸਾਨੂੰ ਕੀ ਪਤਾ ਸੀ ਰੱਬ ਸਾਡੇ ਤੇ ਇੰਨਾ ਕਹਿਰ ਬਣ ਕੇ ਡਿੱਗੂਗਾ।
ਤੇਰੇ ਸਾਹਮਣੇ ਜੰਮੇ ਪਾਲੇ ਐਡੇ ਦੇ ਕਰੇ ਵਿਆਹ ਤੇ ਅੱਡ ਹੋ ਗਏ, ਸਾਰਾ ਕੁਝ ਹੋ ਗਿਆ। ਸਾਡਾ ਕੀ ਕਸੂਰ ਸੀ? ਸਾਡਾ ਕਿਉਂ ਵਿਛੋੜਾ ਪਾਇਆ ਇਹਨਾਂ ਨੇ? ਜਿਉਂਦੇ ਜੀ ਇਹ ਵਿਛੋੜਦਾ
ਨਹੀਂ ਭਾਈ, ਜੇ ਮੋੜ ਸਕਦੇ ਹੋ ਤਾਂ ਮੇਰਾ ਭਾਈ ਮੋੜ ਦੋ, ਮੈਨੂੰ ਕਾਸੇ ਦੀ ਲੋੜ ਨਹੀਂ ਹੈਗੀ।
ਉਹ ਜੇ ਸਾਨੂੰ ਇੰਨੀ ਅਕਲ ਹੁੰਦੀ ਅਸੀਂ ਕਿਉਂ ਕਰਦੇ ਇਹ? ਨਾ ਸਾਡਾ ਬਾਪੂ ਸਾਡੇ ਤੋਂ ਦੂਰ ਜਾਂਦਾ।
ਕੋਈ ਨਹੀਂ, ਉਹ ਤਾਂ ਸੋਥੋਂ ਅਕਲ ਲਈ ਵੀ ਨਹੀਂ ਗਈ। ਬਥੇਰਾ ਭੂਆ ਨੇ ਹੱਥ ਬੰਨੇ ਤੁਹਾਡੇ ਬੰਨੀ। ਹੁਣ ਤਾਂ ਮੈਨੂੰ ਇਹ ਪਾਣੀ ਨਹੀਂ ਜ਼ਹਿਰ ਲੱਗਦਾ ਹੈਗਾ। ਬਸ ਮੈਂ ਤਾਂ ਇੱਕ ਭਰਜਾਈ ਦੇ ਮੂੰਹ ਨੂੰ ਆ ਗਈ, ਪਤਾ ਸਦਾ ਲੈ ਆਵਾਂ ਕੋਈ ਉਹਦਾ ਪਾਸਾ ਟੱਲਦਾ।
ਭੂਆ ਮਾਫ ਕਰ ਦੇ ਸਾਨੂੰ, ਅਸੀਂ ਤੇਥੋਂ ਗਲਤੀ ਤੇ ਮਾਫੀ ਮੰਗਦੇ ਹਾਂ। ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਾਂਗੇ, ਕੋਈ ਗਲਤੀ ਨਹੀਂ ਕਰਾਂਗੇ।
ਮਾਫੀ ਮੰਗਣੀ ਹੈ ਨਾ ਤਾਂ ਜਿਹੜੀ ਭਰਜਾਈ ਤੋਂ ਮੰਗੋ ਜਿਹਦਾ ਤੁਸੀਂ ਸਭ ਕੁਝ ਖੋ ਲਿਆ।
ਰੱਬ ਦੇਖਦਾ।
ਭਾਬੀ, ਮੈਂ ਤਾਂ ਤੈਨੂੰ ਲੈਣ ਆਈ ਸੀ, ਨਾਲੇ ਤੇਰਾ ਪਾਸਾ ਥੱਲੇ
ਨਾ ਭੂਆ, ਅਸੀਂ ਨਹੀਂ ਜਾਣ ਦਿੰਦੇ ਹੈਗੇ, ਠੀਕ ਆ ਨਾ? ਅਸੀਂ ਨੀ ਬੇਬੇ ਨੂੰ ਜਾਣ ਦੇਣਾ।
ਦੋ ਦਿਨ ਭਾਬੀ ਮਨ ਠੀਕ ਹੋ ਜਾਂਦਾ ਹੁੰਦਾ, ਨਾਲੇ ਮੇਰਾ।
ਚਲ ਕੋਈ ਨਾ, ਹੁਣ ਆ ਜਾਣਗੇ ਕਦੇ, ਫਿਰ ਸੱਦਿਆ ਆਵਾਂਗੇ, ਘਰੇ ਰਹਿਣਗੇ।
ਕੋਈ ਨਾ, ਹੁਣ ਇੱਥੇ ਤੇਰੇ ਬਾਈ ਦੀਆਂ ਯਾਦਾਂ ਨੇ, ਉਹਨਾਂ ਦਾ ਸਾਰੀ ਟਾਈਮ ਕੱਟ ਲੈਣਾ ਮੈਂ, ਜਿੰਨੀ ਕੁ ਜ਼ਿੰਦਗੀ ਬਚੀ ਹੈ ਮੇਰੀ।
ਬਸ ਭਾਬੀ, ਤਾਂ ਆਪਣੇ ਰੋਣਾ ਬੱਲੇ ਹੈਗਾ, ਬਾਈ ਤਾਂ ਹੁੰਦਾ ਨਹੀਂ।
ਅਸੀਂ ਬੇਬੇ ਤੋਂ ਵੀ ਮਾਫੀ ਮੰਗਦੇ ਹਾਂ, ਅੱਗੇ ਤੇ ਤੈਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਹੁਣ ਤੂੰ ਵੀ ਸਾਨੂੰ ਮਾਫ ਕਰ ਦੇ, ਬੇਬੇ ਨੇ ਤਾਂ ਸਾਨੂੰ ਮਾਫ ਕਰਤਾ, ਬੇਬੇ ਮਾਫ ਕਰਤਾ ਨਾ। ਹੁਣ ਅਸੀਂ ਸਾਰੇ ਇਕੱਠੇ ਰਹਾਂਗੇ, ਇਕੱਠੇ ਰਹਾਂਗੇ ਭੂਆ।
ਹੁਣ ਮੈਂ
ਜੋ ਪਹਿਲਾਂ ਹੋ ਗਿਆ ਭੂਆ ਹੋ ਗਿਆ, ਠੀਕ ਆ? ਹੁਣ ਸਾਡੇ ਤੋਂ ਕੋਈ ਗਲਤੀ ਨਹੀਂ ਹੋਊਗੀ।
ਚੱਲ ਭਈ ਠੀਕ ਹੈ, ਮੇਰੇ ਭਰਾ ਦੀ ਆਤਮਾ ਨੂੰ ਵੀ ਸ਼ਾਂਤੀ ਮਿਲੂ ਜੇ ਥੋੜਾ ਜਿਹਾ ਤੁਸੀਂ ਇਕੱਠੇ ਰਹੋਗੇ, ਨਹੀਂ ਤਾਂ ਉਹ ਤੜਫਦਾ ਤਾਂ ਗਿਆ ਹੀ ਹੈ।
ਬਸ ਮੇਰੇ ਤਾਂ ਇੰਨੀ ਕੁ ਹੈ ਵੀ ਚੱਲ ਜਿਹੜੀਆਂ ਆਪਣੀਆਂ ਰੀਝਾਂ ਅਧੂਰੀਆਂ ਰਹਿ ਗਈਆਂ, ਉਹਨਾਂ ਨੂੰ ਪੂਰੀਆਂ ਕਰ ਲੈਣ।
ਚਲ ਕੋਈ ਨਾ ਬੇਬੇ, ਅਸੀਂ ਠੀਕ ਆ, ਜੋ ਬਾਪੂ ਦੇ ਮਨ ਚ ਸੀ, ਠੀਕ ਆ, ਸਾਰੇ ਅਸੀਂ ਰੀਝਾਂ ਉਹਦੀਆਂ ਪੂਰੀਆਂ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਇਮੋਸ਼ਨਲ ਪਰਿਵਾਰਿਕ ਕਹਾਣੀ। ਬਹੁਤ ਵਧੀਆ ਦੁੱਖ ਭਰੀ ਕਹਾਣੀ ਹੈ। ਦੇਖਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ।
ਸ਼ੇਅਰ ਕਰਿਓ।
ਤੇ ਇਹ ਜਿਹੜੀ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸਟੋਰੀ ਸੁਣਾਈ ਹੈ, ਇਹ ਅਕਸਰ ਵਾਪਰਦੀ ਹੈਗੀ। ਸੋ ਅਸੀਂ ਇਹੀ ਬੇਨਤੀ ਕਰਾਂਗੇ ਕਿ ਇਦਾਂ ਦਾ ਨਾ ਕਰਿਆ ਕਰੋ, ਕਿਉਂਕਿ ਮਾਂ-ਬਾਪਾਂ ਦੀਆਂ ਵੀ ਰੀਝਾਂ ਹੁੰਦੀਆਂ ਨੇ ਆਪਣੇ ਬੱਚਿਆਂ ਦੇ ਨਾਲ ਰਹਿਣਾ, ਖੁਸ਼ ਰਹਿਣਾ, ਪਰਿਵਾਰ ਦੇ ਵਿੱਚ ਰਹਿਣਾ। ਉਹਨਾਂ ਨੂੰ ਕਦੇ ਵੀ ਵਿਛੋੜਾ ਨਾ ਪਾਓ ਉਹਨਾਂ ਦਾ, ਜਿੰਨਾ ਟਾਈਮ ਉਹਨਾਂ ਦੀ ਜ਼ਿੰਦਗੀ ਹੈਗੀ ਹੈ ਉਹਨਾਂ ਨੂੰ ਨਾਲ ਰੱਖੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।